JRC live TV YouTube channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹੋਏ ਹਾਂ ਨਰੇਸ਼ ਸਮੋਸੀ ਵਾਲਾ। ਇਹਦੀਆਂ ਵੀ ਸਮੋਸੀਆਂ ਕਹਿੰਦੇ ਪੂਰੀਆਂ ਮਸ਼ਹੂਰ ਆ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ। ਆ ਦੇਖੋ, ਬਹੁਤ ਸੋਹਣੀ ਜਿਹੜੀ ਰਿਕਸ਼ੇ ਦੇ ਉੱਪਰ ਆਪਣੀ ਦੁਕਾਨ ਸਜਾਈ ਹੋਈ ਆ। ਆਹ ਸਾਡਾ ਖੜਾ ਨਰੇਸ਼ ਸਮੋਸੀ ਵਾਲਾ, ਖੁੱਲ ਜਾਏ ਬੰਦ ਆ ਕਲਕੱਤਾ ਦਾ। ਸੋ ਇਹਦੀਆਂ ਸਮੋਸੀਆਂ ਬੱਲੇ ਬੱਲੇ ਕਰਾਉਂਦੀਆਂ। ਲੋ ਗਰਮ ਹੋ ਰਹੀਆਂ ਤੇ ਨਾਲ ਦੀ ਨਾਲ ਬਣਾ ਰਿਹਾ, ਨਾਲ ਦੀ ਨਾਲ ਖਿਲਾ ਰਿਹਾ। ਆਪਾਂ ਗੱਲਬਾਤ ਵੀ ਕਰਦੇ ਹਾਂ। ਆਹ ਖੜਾ ਨਰੇਸ਼ ਤੇ ਬਣਾ ਰਿਹਾ ਸਮੋਸੀਆਂ। ਛੋਟਾ ਜਿਹਾ ਸੈਟਅਪ ਹੈ ਇਹਦਾ, ਕੁਲਚੇ ਵੀ ਰੱਖੇ ਹੋਏ ਆ ਤੇ ਉੱਪਰ ਦੇਖੋ ਪੱਖਾ ਵੀ ਲਾਇਆ ਹੋਇਆ ਤੇ ਸਪੇਸ ਬਣੀ ਹੋਈ ਹੈ, ਬੈਟਰੀਆਂ, ਰਾਤ ਨੂੰ ਬਿਜਲੀ ਦਾ ਜਿਹੜਾ ਪੂਰਾ ਪ੍ਰਬੰਧ ਹੈ। ਸਟੋਰੇਜ ਨਾਲ ਲੈ ਕੇ ਚੱਲਦਾ ਇਹ, ਪਾਣੀ ਰੱਖਿਆ ਹੋਇਆ ਤੇ ਸਮੋਸੀਆਂ ਬਣਾ ਰਿਹਾ। ਇੱਕ ਵਾਰ ਆਲੂ ਦਿਖਾ ਦੇ ਨਰੇਸ਼ ਮਾੜਾ ਘੁੰਮ ਕੇ। ਆਹ ਦੇਖੋ, ਲੱਗਦੀਆਂ ਜਿਵੇਂ ਮੂਲੀਆਂ ਕੱਦੂਕਸ ਕਰੀਆਂ ਹੁੰਦੀਆਂ, ਪਰ ਫਰੈਸ਼ ਆਲੂ ਤੇ ਨਾਲੇ ਛੋਟੀਆਂ ਛੋਟੀਆਂ ਜਿਹੜੇ ਸਮੋਸੀਆਂ ਬਣਾਉਂਦਾ ਵੀਰ ਸਾਡਾ। ਇਸ ਟਾਈਮ ਜਿਹੜਾ ਤਹਿਸੀਲ ਸ਼੍ਰੀ ਚਮਕੌਰ ਸਾਹਿਬ ਦੇ ਅੱਗੇ ਖੜਾ। ਪੱਕਾ ਐਡਰੈਸ ਵੀ ਆਪਾਂ ਪੁੱਛ ਲੈਂਦੇ ਹਾਂ। ਹਾਂ ਵੀ ਨਰੇਸ਼, ਕੀ ਹਾਲ ਚਾਲ ਆ ਤੇਰਾ?
ਠੀਕ ਹੈ ਜੀ।
ਤੇ ਪੱਕਾ ਐਡਰੈਸ ਕਿੱਥੇ ਹੁੰਦਾ ਤੇਰਾ?
ਦਿਨ 'ਚ ਇੱਥੇ ਹੁੰਦਾ ਜੀ ਤਹਿਸੀਲ ਕੋਲ, ਸ਼ਾਮ ਨੂੰ ਘੋੜੇ ਵਾਲਾ ਚੌਕ 'ਤੇ ਹੁੰਦਾ।
ਕਿਹੜੇ ਘੋੜੇ ਵਾਲੇ ਚੌਂਕ ਕੋਲ?
ਹਾਂਜੀ।
ਕਿੰਨੇ ਵਜੇ ਉੱਥੇ ਚਲੇ ਜਾਂਦਾ ਘੋੜੇ ਵਾਲੇ ਚੌਂਕ?
6 ਵਜੇ।
6 ਵਜੇ ਜਿਹੜਾ ਘੋੜੇ ਵਾਲਾ ਚੌਂਕ ਸ਼੍ਰੀ ਚਮਕੌਰ ਸਾਹਿਬ, ਉੱਥੇ ਚਲੇ ਜਾਂਦਾ। ਸਵੇਰੇ ਕਿੰਨੇ ਵਜੇ ਆ ਜਾਂਦਾ ਉਰੇ?
ਇੱਥੇ 1:30 ਵਜੇ।
1:30 ਵਜੇ ਜਿਹੜੀ ਦੁਕਾਨ ਸ਼ੁਰੂ ਕਰਦਾ ਇਹ। ਆ ਤਹਿਸੀਲ ਆ ਸਾਹਮਣੇ ਸ਼੍ਰੀ ਚਮਕੌਰ ਸਾਹਿਬ, ਤੁਸੀਂ ਦੇਖ ਸਕਦੇ ਹੋ। ਉੱਥੇ ਜਿਹੜਾ 1:30 ਵਜੇ ਆ ਜਾਂਦਾ, ਸਮੋਸੀਆਂ ਬਣਾਉਂਦਾ। ਸਮੋਸੀਆਂ ਬਹੁਤ ਇਹਦੀਆਂ ਮਸ਼ਹੂਰ ਆ, ਟੇਸਟੀ ਆ। ਤੇ ਇਹ ਕੰਮ ਨਰੇਸ਼ ਕੀਹਤੋਂ ਸਿੱਖਿਆ ਤਾ?
ਇਹ ਤਾਂ ਕੰਮ ਕਰਦੇ ਕਰਦੇ ਸਿੱਖਿਆ ਜੀ।
ਅੱਛਾ, ਕਰਦੇ ਕਰਦੇ ਸਿੱਖਿਆ। ਜਾਣੀ ਉਸਤਾਦ ਹੈ ਨਹੀਂ ਕੋਈ ਤੇਰਾ ਕੰਮ 'ਚ?
ਹੈਗਾ, ਹੈਗਾ।
ਕਿਆ ਨਾਮ ਆ ਉਹਦਾ?
ਉਹਦਾ ਰਾਜੂ ਸੀਗਾ।
ਅੱਛਾ, ਰਾਜੂ। ਤੇ ਜਦੋਂ ਸਮੋਸੀਆਂ ਵੇਚਣੇ ਸ਼ੁਰੂ ਕਰੀਆਂ, 10 ਰੁਪਏ ਦੇ ਕਿੰਨੀਆਂ ਸਮੋਸੀਆਂ ਦਿੰਦਾ ਸੀ ਪਹਿਲਾਂ?
ਪੰਜ।
10 ਦੇ ਪੰਜ ਦਿੰਦਾ, ਹੁਣ ਕਿੰਨੀਆਂ ਕਰਤੀਆਂ?
ਤਿੰਨ।
ਮਹਿੰਗਾਈ ਦੇ ਨਾਲ ਕਹਿੰਦਾ ਹੁਣ ਤਿੰਨ ਕਰਤੀਆਂ 10 ਰੁਪਏ ਦੀਆਂ, ਪਰ 10 ਰੁਪਏ ਦੀਆਂ ਪੰਜ ਸਮੋਸੀਆਂ ਵੀ ਇਹਨੇ ਦਿੱਤੀਆਂ। ਸੋ ਸਾਹਮਣੇ ਸਮੋਸੀਆਂ ਜਿਹੜੀਆਂ ਬਣ ਰਹੀਆਂ ਤੇ ਹੁਣ ਤੁਹਾਡੇ ਇੱਕ ਵਾਰ ਚੱਕ ਕੇ ਦਿਖਾ ਦੇ। ਆ ਦੇਖੋ ਸਮੋਸੀਆਂ, ਕਿੰਨੀ ਸੋਹਣੀ ਰੰਗਤ ਆ ਗਈ ਹੈ ਸਮੋਸੀਆਂ ਦੀ। ਤੇ ਠੀਕ ਆ ਸਾਈਜ਼, 10 ਰੁਪਏ 'ਚ ਅੱਜ ਕੱਲ੍ਹ ਆਂਦਾ ਵੀ ਕੀ ਆ। ਤੇ ਸਾਡਾ ਵੀਰ ਨਰੇਸ਼ ਮਿਹਨਤ ਕਰ ਰਿਹਾ। ਚਟਣੀਆਂ ਵੀ ਇਹਨੇ ਰੱਖੀਆਂ ਹੋਈਆਂ, ਲਾਲ, ਹਰੀ ਚਟਣੀਆਂ। ਫਿਰ ਮੁੱਲ ਲੈ ਕੇ ਆਉਣਾ ਜਾਂ ਆਪ ਬਣਾਉਣਾ?
ਆਪ ਬਣਾਉਂਦੇ।
ਸਾਰੀ ਚਟਣੀ ਆਪ ਬਣਾਉਣਾ?
ਆਪ ਬਣਾਉਂਦੇ।
ਉਹ ਕਹਿੰਦਾ ਚਟਣੀ ਵੀ ਸਾਰੀਆਂ ਆਪ ਬਣਾਉਂਦਾ। ਲੋ ਆਹ ਦੇਖੋ ਛੋਟੀਆਂ ਛੋਟੀਆਂ ਸਮੋਸੀਆਂ, ਜਿਹੜੀ ਫਿਲਿੰਗ ਹੋ ਰਹੀ ਆ, ਵਿੱਚ ਆਲੂ ਭਰ ਰਿਹਾ। ਆਹ ਬਣ ਕੇ ਰੱਖਤੀ ਉਰੇ ਫੱਟੇ ਦੇ ਉੱਪਰ। ਆਪਣਾ ਵੀ ਨਾ ਬਹੁਤ ਵਧੀਆ ਫੱਟਾ ਬਣਾਇਆ ਹੋਇਆ ਬੈਠਣ ਵਾਸਤੇ। ਤੇ ਤਾਜ਼ੀਆਂ ਤਾਜ਼ੀਆਂ ਸਮੋਸੀਆਂ ਬਣਾਉਂਦਾ ਤੇ ਤਾਜ਼ੀਆਂ ਤਾਜ਼ੀਆਂ ਜਿਹੜੇ ਖਿਲਾਉਂਦਾ ਇਹ। ਕਿਵੇਂ ਆ ਕੰਮ ਕਾਰ, ਠੀਕ ਆ, ਵਧੀਆ?
ਵਧੀਆ ਜੀ, ਵਧੀਆ।
ਚਲੋ ਭਾਈ, ਪਰਮਾਤਮਾ ਵਧੀਆ। ਜ਼ਰੂਰ ਜਿਹੜੇ ਹਲਕਾ ਫੁਲਕਾ ਖਾਣ ਦੇ ਸ਼ੌਕੀਨ ਆ। ਤੇ ਆ ਕੁਲਚੇ ਵੀ ਤਾਂ ਰੱਖੇ ਹੋਏ ਆ?
ਹਾਂਜੀ।
ਕੁਲਚੇ ਦਾ ਕਿਆ ਰੇਟ ਆ?
ਕੁਲਚੇ ਜੀ 15 ਦਾ ਇੱਕ।
ਕੁਲਚਾ ਵੀ ਦੇ ਰਿਹਾ ਹੈ। ਆਹ ਕੁਲਚਿਆਂ ਦਾ ਇਹਨੇ ਮਸਾਲਾ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਤਵਾ ਰੱਖਿਆ ਹੋਇਆ।
ਕਚੌਰੀਆਂ ਵੀ ਆ।
ਹਾਂ, ਕਚੌਰੀ ਵੀ ਹੈ ਭਾਈ, ਕਚੌਰੀ ਵੀ ਬਣਾਉਂਦਾ ਇਹ। ਕਚੌਰੀ ਖਾਣ ਦੇ ਸ਼ੌਕੀਨ ਆ ਨਾ, ਘਰਾਂ 'ਚ ਹੁਣ ਘੱਟ ਅੱਜ ਕੱਲ੍ਹ ਬਣਦੀਆਂ, ਤੇਲ ਵਾਲਾ ਜ਼ਿਆਦਾ ਹੋ ਜਾਂਦਾ, ਪਰ ਇਹਦੀਆਂ ਕਚੌਰੀਆਂ ਵੀ ਮਸ਼ਹੂਰ ਆ। ਕਚੌਰੀ ਵੀ ਨਾਲ ਦੀ ਨਾਲ ਇਹ ਬਣਾ ਕੇ ਜਿਹੜਾ ਦਿੰਦਾ। ਤੇ
ਉਹਦੇ ਕੋਲ ਆਟਾ।
ਆਟਾ ਕੱਚ ਰੱਖਿਆ ਵਾ?
ਉਹ ਦੇਖੋ ਡੱਬੇ 'ਚ।
ਆ ਡੱਬੇ 'ਚ ਕਹਿੰਦਾ, ਆਹ ਦੇਖੋ, ਆਹ ਆਟਾ ਪਿਆ, ਤਾਜ਼ਾ ਗੁੰਨਿਆ ਹੋਇਆ ਆਟਾ ਪਿਆ। ਆਰਡਰ ਆ ਗਿਆ। ਨਾਲ ਹੀ ਕਹਿੰਦਾ ਕਚੌਰੀਆਂ ਵੀ ਬਣਾ ਦਿੰਦਾ ਇਹ ਆਰਡਰ ਦੇ ਨਾ। ਆਲੂ ਦੀ ਫਿਲਿੰਗ ਤਾਂ ਕੋਲ ਪਈ ਹੋਈ ਇਹਦੇ। ਸੋ ਇਹ ਸੀ ਸਾਡਾ ਨਰੇਸ਼। ਜ਼ਰੂਰ ਤੁਸੀਂ ਆਓ, ਜਿਨ੍ਹਾਂ ਨੇ ਵੀ ਖਾਣੀਆਂ ਸਮੋਸੀਆਂ ਚਾਹ ਦੇ ਨਾਲ, ਗਰਮਾ ਗਰਮ ਚਾਹ ਦੇ ਨਾਲ ਸਮੋਸੀ ਹੋ ਜਾਵੇ ਤਾਂ ਕਿਆ ਗੱਲਬਾਤ ਆ ਨਾ। 10 ਦੀਆਂ 5 ਦਿੰਦਾ ਤਾ, ਪਰ ਮਹਿੰਗਾਈ ਹੋ ਗਈ ਕਹਿੰਦਾ ਬਹੁਤ ਜ਼ਿਆਦਾ, ਤੇ 10 ਦੀਆਂ 3 ਕਰਦੇ ਆ, ਪਰ 3 ਵੀ 10 ਦੀਆਂ ਜ਼ਿਆਦਾ ਹੀ ਆ। ਦੋ ਚਟਣੀਆਂ ਵੀ ਨਾਲ ਦੇਣੀਆਂ, ਲਾਲ ਤੇ ਹਰੀ।
ਹਾਂਜੀ, ਹਾਂਜੀ।
ਸਾਰੇ ਜ਼ਰੂਰ ਬੋਲ ਕੇ JRC LIVE TV YouTube channel ਨੂੰ ਸਬਸਕ੍ਰਾਈਬ ਕਰੋ ਸਾਰੇ। ਤੂੰ ਬੋਲ।
ਹਾਂਜੀ।
ਕਹਿ ਚੈਨਲ ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਵੀਡੀਓ ਨੂੰ ਸ਼ੇਅਰ ਕਰੋ।
ਵੀਡੀਓ ਨੂੰ ਸ਼ੇਅਰ ਕਰੋ ਜੀ।
ਲਾਈਕ ਕਰੋ।
ਲਾਈਕ ਕਰੋ।
ਸਾਰੀ ਜਗ੍ਹਾ ਸ਼ੇਅਰ ਕਰ ਦਿਓ, ਮੇਰੇ ਪਿੰਡ ਭੇਜੋ।
ਸਾਰੀ ਜਗ੍ਹਾ ਸ਼ੇਅਰ ਕਰ ਦਿਓ, ਪਿੰਡ ਭੇਜ ਦਿਓ ਜੀ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ, thank you.
Thank you ਜੀ, thank you.